ਵਿਚੋਲੇ ਨਾਲ ਕੀਤੀ ਗਈ ਕੁੱਤੇ ਖਾਣੀ, ਦੋਨੇ ਪਰਿਵਾਰਾਂ ਨੇ ਕੱਢਿਆ ਵਿਚੋਲੇ ਦਾ ਜਲੂਸ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਰਾਈਟਰ ਸੀਰਾ ਕੋਟ ਧਰਮੂ ਲੈ ਕੇ ਆਇਆ ਇੱਕ ਤੁਹਾਡੇ ਸਾਹਮਣੇ ਹੋਰ ਸੱਚੀ ਕਹਾਣੀ। ਦੋਸਤੋ, ਇਹ ਕਹਾਣੀ ਮਾਨਸਾ ਜ਼ਿਲ੍ਹੇ ਦੀ ਆ ਤੇ ਬਹੁਤ ਹੀ ਭੈੜੇ ਤਰੀਕੇ ਨਾਲ ਵਿਚੋਲੇ ਦਾ ਜਲੂਸ ਕੱਢਿਆ ਗਿਆ। ਦੋਸਤੋ, ਚੱਲਦੇ ਆ, ਆਉਣੇ ਆ ਮੇਨ ਮੁੱਦੇ ਤੇ ਆਪਾਂ। ਦੋਸਤੋ, ਦੋ ਪਰਿਵਾਰਾਂ ਦੀ ਸਹਿਮਤੀ ਨਾਲ ਇੱਕ ਰਿਸ਼ਤਾ ਕਰਵਾਇਆ ਗਿਆ ਸੀ। ਦੋਸਤੋ, ਵਿਚੋਲੇ ਨੇ ਦੋਨੇ ਪਰਿਵਾਰਾਂ ਦਾ ਮੇਲ ਕਰਾਇਆ ਬਿਨਾਂ ਲਾਲਚ ਤੋਂ, ਬਿਨਾਂ ਮਤਲਬ ਤੋਂ। ਕੀ ਹੋਇਆ ਦੋਸਤੋ ਇਹ ਕਹਾਣੀ ਦੇ ਵਿੱਚ ਦਰਅਸਲ ਕੀ ਆ, ਜਦੋਂ ਇਸ ਰਿਸ਼ਤੇ ਦੀ ਸ਼ੁਰੂਆਤ ਕੀਤੀ ਗਈ, ਵਿਚੋਲੇ ਨੇ ਕੁੜੀ ਵਾਲੇ ਦੇ ਪਰਿਵਾਰ ਵੱਲੋਂ ਪੁੱਛਿਆ ਗਿਆ ਵੀ ਤੁਸੀਂ ਰਿਸ਼ਤਾ ਕਰਦੇ ਹੋ। ਹਾਲਾਂਕਿ ਕੁੜੀ ਦੇ ਪਰਿਵਾਰ ਨੇ ਖੁਦ ਹੀ ਵਿਚੋਲੇ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਧੀ ਦਾ ਰਿਸ਼ਤਾ ਕਰਾ ਦਿਓ। ਦੂਸਰੀ ਸਾਈਡ ਵੀ ਮੁੰਡੇ ਵਾਲਿਆਂ ਵੱਲੋਂ ਵੀ ਰਿਸ਼ਤੇ ਦੀ ਮੰਗ ਕੀਤੀ ਗਈ ਸੀ। ਚਲੋ ਬਈ, ਦੋਨਾਂ ਪਰਿਵਾਰਾਂ ਦੀ ਪੁੱਛਣ ਤੋਂ ਬਾਅਦ, ਸਹਿਮਤੀ ਤੋਂ ਬਾਅਦ ਇੱਕ ਦਿਨ ਰੱਖਿਆ ਜਾਂਦਾ ਗਾ ਵੀ ਚਲੋ ਇੱਕ ਵਾਰ ਆਪਾਂ ਕੁੜੀ ਮੁੰਡੇ ਦਾ ਮੇਲ ਕਰਾਉਣੇ ਆ, ਦੋਨਾਂ ਨੂੰ ਪੁੱਛ ਪੜਤਾਲ ਕਰ ਲੈਂਦੇ ਆ, ਭਾਈ ਹਾਂ ਤੁਸੀਂ ਰਾਜੀ ਹੋ ਕਿ ਨਹੀਂ। ਪਹਿਲਾਂ ਕੁੜੀ ਦਾ ਪਰਿਵਾਰ ਵੱਲੋਂ ਮੁੰਡੇ ਦਾ ਪਰਿਵਾਰ ਦੇਖਿਆ ਜਾਂਦਾ, ਮੁੰਡੇ ਦਾ ਘਰ-ਬਾਰ ਦੇਖਿਆ ਜਾਂਦਾ, ਮੁੰਡੇ ਦਾ ਕਾਰੋਬਾਰ ਦੇਖਿਆ ਜਾਂਦਾ ਗਾ। ਉਸ ਤੋਂ ਬਾਅਦ ਕੀ ਹੁੰਦਾ ਗਾ, ਇੱਕ ਸਾਂਝਾ ਪਰ ਰਿਸ਼ਤੇਦਾਰੀ ਦੇ ਵਿੱਚ ਇੱਕ ਕਿਸੇ ਦੇ ਘਰ ਕਹਿੰਦੇ ਇੱਕ ਪ੍ਰੋਗਰਾਮ, ਇੱਕ ਦਿਨ ਪ੍ਰੋਗਰਾਮ ਰੱਖਿਆ ਜਾਂਦਾ ਗਾ। ਕੁੜੀ ਵਾਲੇ ਮੁੰਡੇ ਵਾਲਿਆਂ ਨੂੰ ਮਿਲਦੇ ਆ ਤੇ ਮੁੰਡੇ ਵਾਲੇ ਕੁੜੀ ਵਾਲਿਆਂ ਨੂੰ ਮਿਲਦੇ ਆ। ਕੁੜੀ ਨੂੰ ਤੇ ਮੁੰਡੇ ਨੂੰ ਆਪਸ ਦੇ ਵਿੱਚ ਬਿਠਾਇਆ ਜਾਂਦਾ ਗਾ ਤੇ ਪੁੱਛਿਆ ਜਾਂਦਾ ਉਹਨਾਂ ਨੂੰ ਵੀ ਹਾਂ ਭਾਈ ਦੱਸੋ, ਤੁਹਾਨੂੰ ਇੱਕ ਦੂਜੇ ਨੂੰ ਤੁਸੀਂ ਪਸੰਦ ਹੋ? ਕੁੜੀ ਨੂੰ ਵੀ ਬਾਰ-ਬਾਰ ਪੁੱਛਿਆ ਜਾਂਦਾ ਗਾ, ਵਿਚੋਲੇ ਵੱਲੋਂ ਹੀ ਪੁੱਛਿਆ ਜਾਂਦਾ ਬਾਰ-ਬਾਰ, ਕੁੜੀ ਦੀ ਮਾਂ ਵੱਲੋਂ ਵੀ ਪੁੱਛਿਆ ਜਾਂਦਾ ਗਾ ਬਾਰ-ਬਾਰ ਤੇ ਕੁੜੀ ਦੇ ਹੋਰ ਦੂਜੇ ਪਰਿਵਾਰ ਵੱਲੋਂ ਵੀ ਪੁੱਛਿਆ ਜਾਂਦਾ ਗਾ, ਭਾਈ ਦੱਸ ਸਹਿਮਤੀ, ਤੈਨੂੰ ਮੁੰਡਾ ਪਸੰਦ ਆ, ਕੋਈ ਗੱਲਬਾਤ ਤਾਂ ਹੁਣ ਦੱਸ। ਪਰ ਕੁੜੀ ਨੇ ਇੱਕੋ ਗੱਲ ਸੀ, ਮੈਨੂੰ ਮੁੰਡਾ ਪਸੰਦ ਆ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਚਲੋ ਭਾਈ, ਉਧਰੋਂ ਦੂਸਰੀ ਸਾਈਡ ਮੁੰਡੇ ਵਾਲੇ ਵਾਲਿਆਂ ਵੱਲੋਂ ਵੀ ਪੁੱਛਿਆ ਜਾਂਦਾ ਵੀ ਭਾਈ ਤੈਨੂੰ ਕੁੜੀ ਪਸੰਦ ਆ ਕਿ ਨਹੀਂ ਦੱਸ। ਤਾਂ ਕੁੱਲ ਮਿਲਾ ਕੇ ਮੁੰਡੇ ਦਾ ਵੀ ਸੇਮ ਜਵਾਬ ਹੁੰਦਾ ਗਾ ਵੀ ਮੈਨੂੰ ਕੁੜੀ ਬਹੁਤ ਪਸੰਦ ਆ। ਚਲੋ ਭਾਈ, ਦੋਨਾਂ ਪਰਿਵਾਰਾਂ ਵੱਲੋਂ ਹਨਾ ਸਹਿਮਤੀ ਕੀਤੀ ਜਾਂਦੀ ਹੈ ਵੀ ਚਲੋ ਆਪਾਂ ਰਿਸ਼ਤਾ ਕਰ ਸ਼ਗਨ ਪਾ ਦਿੰਦੇ ਹੈਗੇ ਤੇ ਦੋ ਢਾਈ ਮਹੀਨਿਆਂ ਬਾਅਦ ਆਪਾਂ ਵਿਆਹ ਕਰ ਦਾਂਗੇ। ਚਲੋ ਭਾਈ, ਸ਼ਗਨ ਦੀ ਰਸਮ ਪੂਰੀ ਕੀਤੀ ਜਾਂਦੀ ਆ, ਇੱਕ ਦੂਜਿਆਂ ਦੇ ਨੰਬਰ ਲੈਤੇ ਜਾਂਦੇ ਆ ਤੇ ਫੋਟੋਆਂ ਫਾਟੋਆਂ ਖਿੱਚੀਆਂ ਜਾਂਦੀਆਂ ਨੇ। ਚਲੋ ਸ਼ਾਮ ਹੋ ਜਾਂਦੀ ਹੈ, ਕੁੜੀ ਵਾਲੇ ਆਪਦੇ ਘਰੇ ਤੇ ਮੁੰਡੇ ਵਾਲੇ ਆਪਦੇ ਘਰੇ ਆ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ ਗਾ ਜੀ, ਦੋ ਢਾਈ ਮਹੀਨੇ ਲੰਘਣ ਤੋਂ ਬਾਅਦ ਤਾਂ ਇੱਕ ਵਿਆਹ ਦਾ ਇੱਕ ਦਿਨ ਕਢਵਾਇਆ ਜਾਂਦਾ ਗਾ। ਵਿਚੋਲੇ ਵੱਲੋਂ ਵਿਆਹ ਕੁੜੀ ਵਾਲਿਆਂ ਵੱਲੋਂ ਲੈ ਕੇ ਮੁੰਡੇ ਵਾਲਿਆਂ ਵੱਲੋਂ ਫੜਾਇਆ ਜਾਂਦਾ ਗਾ। ਚਲੋ ਜੋ ਵੀ ਵਿ- ਰਸਮ ਹੁੰਦੀ ਆ ਮੁੰਡੇ ਵਾਲਿਆਂ ਵੱਲੋਂ ਹੁੰਦੀ ਆ, ਉਹ ਕੁੜੀ ਵਾਲਿਆਂ ਦੇ ਘਰੇ ਫੜਾਇਆ ਜਾਂਦਾ ਗਾ। ਚਲੋ ਤਿਆਰੀਆਂ ਚੱਲ ਪੈਂਦੀਆਂ ਨੇ ਵਿਆਹ ਦੀਆਂ ਜੀ। ਕੁੜੀ ਵਾਲੇ ਵੀ ਸਮਾਨ ਖਰੀਦਣ ਲੱਗ ਜਾਂਦੇ ਆ ਤੇ ਮੁੰਡੇ ਵਾਲੇ ਵੀ ਸਮਾਨ ਖਰੀਦਣ ਲੱਗ ਜਾਂਦੇ ਆ। ਇੱਕ ਵਿਹਾਰ ਜਿਹਾ ਹੁੰਦਾ ਗਾ, ਵਿਆਹ ਵਾਲੇ ਕੱਪੜੇ ਖਰੀਦੇ ਜਾਂਦੇ ਆ। ਉਹ ਵੀ ਕੀ ਹੋਇਆ ਭਾਈ, ਕੁੜੀ ਕਹਿੰਦੀ ਮੈਂ ਚਲੋ ਮੁੰਡੇ ਨੂੰ ਆਪਦੀ ਮਰਜ਼ੀ ਦੇ ਸਵਾਉ, ਦੋਨਾਂ ਦੇ ਆਪਸ ਚ ਫੋਨ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ ਹਨਾ। ਉਹ ਸ਼ਹਿਰ ਦੇ ਵਿੱਚ ਆਉਂਦੇ ਆ ਕੁੜੀ ਮੁੰਡੇ ਵਾਲਿਆਂ ਨੂੰ ਤੇ ਮੁੰਡੇ ਨਾਲ ਮਿਲ ਕੇ ਕੱਪੜਾ ਲੀੜਾ ਸਾਰੇ ਕਹਿੰਦੇ ਸ਼ਾਪਿੰਗ ਕਰ ਲੈਂਦੇ ਆ ਰਲ ਮਿਲ ਕੇ। ਚਲੋ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਜਾਂਦੇ ਆ, ਖੁਸ਼ੀਆਂ ਭਰਿਆ ਮਾਹੌਲ ਹਨਾ ਆਈ ਜਾਂਦਾ ਗਾ, ਸਾਰੀਆਂ ਤਿਆਰੀਆਂ ਹੋ ਜਾਂਦੀਆਂ ਨੇ। ਕਹਾਣੀ ਕੀ ਆਉਂਦੀ ਆ ਦੋਸਤੋ, ਮੁੱਦੇ ਤੇ ਮੇਨ ਮੁੱਦੇ ਤੇ ਆਉਣੇ ਆ ਜੀ। ਵਿਆਹ ਤੋਂ ਦੋ ਦਿਨ ਪਹਿਲਾਂ ਕੁੜੀ ਕਿਸੇ ਹੋਰ ਮੁੰਡੇ ਨਾਲ ਫਰਾਰ ਹੋ ਜਾਂਦੀ ਆ। ਤੇ ਜਦੋਂ ਫੋਨ ਵਿਚੋਲੇ ਕੋਲੇ ਆਉਂਦਾ, ਵਿਚੋਲੇ ਨੂੰ ਦੱਸਦੇ ਆ ਵੀ ਆਪਣੀ ਗੁੜੀਆ ਨਹੀਂ ਮਿਲ ਰਹੀ, ਤਾਂ ਵਿਚੋਲੇ ਦਾ ਮੂਹਰੋਂ ਜਵਾਬ ਕੀ ਸੀ? ਕਿਉਂ ਮਜ਼ਾਕ ਕਰ ਰਹੇ ਹੋ? ਕਿਉਂਕਿ ਉਸ ਗੁੜੀਆ ਤੇ ਵਿਸ਼ਵਾਸ ਹੀ ਇੰਨਾ ਸੀ ਵਿਚੋਲੇ ਨੂੰ ਵੀ ਸ਼ਾਇਦ ਉਹ ਕਹਿੰਦਾ ਵੀ ਮੈਂ ਆਪਦੀ ਧੀ ਤੇ ਜਾਂ ਆਪਦੀ ਭੈਣ ਤੇ ਵੀ ਇੰਨਾ ਭਰੋਸਾ ਨਹੀਂ ਕਰ ਸਕਦਾ ਸੀ ਜਿੰਨਾ ਉਹ ਗੁੜੀਆ ਤੇ ਭਰੋਸਾ। ਵਿਚੋਲਾ ਜਾਂਦਾ ਭਾਈ ਕੁੜੀ ਵਾਲਿਆਂ ਦੇ ਵੱਲੋਂ ਤੇ ਕੁੜੀ ਵਾਲਿਆਂ ਦੇ ਘਰ ਜਾਂਦਾ ਗਾ, ਸਾਰੀ ਰਾਤ ਉਹਨੂੰ ਭਾਲਦੇ ਆ ਹਨਾ, ਕਾਹਨੂੰ ਥਿਆਉਣਾ ਭਾਈ। ਫਿਰ ਮੇਨ ਮੇਨ ਬੰਦੇ, ਮੋਤਬਰ ਬੰਦੇ ਭਾਈ ਪੰਚਾਇਤ ਵੱਲੋਂ ਕਹਿੰਦੇ ਵੀ ਹੁਣ ਦੱਸੋ ਕੀ ਜਵਾਬ ਦਈਏ ਮੁੰਡੇ ਵਾਲਿਆਂ ਵੱਲੋਂ, ਮੁੰਡੇ ਵਾਲਿਆਂ ਨੂੰ ਕੀ ਜਵਾਬ ਦਈਏ। ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਵਿਚੋਲੇ ਦੀ ਵੀ ਵਿਚਾਰੇ ਦੀ ਹਿੰਮਤ ਨਹੀਂ ਪੈਂਦੀ ਸੀ ਵੀ ਮੁੰਡੇ ਵਾਲਿਆਂ ਨੂੰ ਕੀ ਕਹਾਂ। ਚਲੋ ਭਾਈ ਵਿਚੋਲਾ ਘਰੇ ਆ ਜਾਂਦਾ ਸ਼ਾਮ ਦੇ ਨੌ, ਸਾਢੇ ਨੌ, ਦਸ ਵਜੇ। ਵਿਚੋਲੇ ਨੇ ਕੀ ਕੀਤਾ, ਮੁੰਡੇ ਦੇ ਪਿਓ ਨੂੰ ਫੋਨ ਲਾਇਆ ਵੀ ਬਾਈ ਜੀ ਆਹ ਗੱਲ ਆ, ਕੁੜੀ ਨਹੀਂ ਆਪਣੀ ਲੱਭ ਰਹੀ। ਭਾਈ ਮੁੰਡੇ ਵਾਲਿਆਂ ਵੱਲੋਂ ਕੀ ਗੱਲ ਸੀ, ਕਹਿੰਦੇ ਵੀ ਸਾਡਾ ਤਾਂ ਕੰਮ ਗਲਤ ਕਰਤਾ ਤੁਸੀਂ, ਸਾਡੀ ਤਾਂ ਬੇਇੱਜ਼ਤੀ ਕਰਾਤੀ, ਸਾਡਾ ਤਾਂ ਜਲੂਸ ਕਢਾਤਾ, ਅਸੀਂ ਤਾਂ ਸਾਰਾ ਟੱਬਰ ਕੁਛ ਖਾ ਕੇ ਮਰ ਜਾਂਗੇ, ਜੇ ਅਸੀਂ ਬਰਾਤ ਕਿੱਥੇ ਲੈ ਕੇ ਜਾਵਾਂਗੇ। ਤਾਂ ਵਿਚੋਲਾ ਕਹਿੰਦਾ ਯਾਰ ਮੇਰਾ ਇਹਦੇ ਵਿੱਚ ਕੀ ਕਸੂਰ ਆ ਭਾਈ, ਮੈਂ ਕਿਹੜਾ ਤੁਹਾਡੇ ਤੋਂ ਪੈਸਾ ਲਿੱਤਾ ਗਾ, ਮੈਂ ਕਿਹੜਾ ਕੋਈ ਖਾਣੀ ਖਾਧੀ ਆ, ਤੁਸੀਂ ਮੇਰੇ ਤੇ ਰੋਹਬ ਕਾਹਦਾ ਗਾ। ਕਹਿੰਦੇ ਤੈਨੂੰ ਪਤਾ ਹੋਊਗਾ ਤੇ ਗੱਲ ਦਾ, ਤੂੰ ਪਹਿਲਾਂ ਤੂੰ ਕਿਉਂ ਲੁਕੋ ਕੀਤਾ। ਉਹ ਕਹਿੰਦਾ ਭਾਈ ਦੇਖੋ ਮੈਨੂੰ ਗੱਲ ਦਾ ਨਹੀਂ ਸੀ ਕਿਸੇ ਦਾ ਪਤਾ, ਠੀਕ ਹੈ, ਜੇ ਮੈਨੂੰ ਪਤਾ ਹੁੰਦਾ ਵੀ ਮੈਂ ਇਹ ਪੁੱਠਾ ਕੰਮ ਕਿਉਂ ਕਰਦਾ। ਹੁਣ ਤੁਸੀਂ ਮੈਨੂੰ ਇਹ ਦੱਸੋ ਮੁ- ਮੁੱਕਦੀ ਗੱਲ ਵੀ ਹੁਣ ਆਪਾਂ ਕਰੀਏ ਕੀ। ਉਹ ਕਹਿੰਦੇ ਵੀ ਸਾਨੂੰ ਤਾਂ ਕੁੜੀ ਵਾਲਿਆਂ ਦੇ ਘਰ ਲੈ ਕੇ ਜਾਓ। ਚਲੋ ਭਾਈ ਵਿਚੋਲਾ ਕਹਿੰਦਾ ਭਾਈ ਆ ਜਾਓ, ਕੁੜੀ ਵਾਲਿਆਂ ਦੇ ਘਰ ਚਲੇ ਜਾਂਦੇ। ਕੁੜੀ ਵਾਲਿਆਂ ਦੇ ਘਰੇ ਜਾ ਕੇ ਕਹਿੰਦੇ ਵੀ ਹੁਣ ਜਾਣ ਵਾਲੀ ਤਾਂ ਬਾਗੀ ਭਾਈ। ਵਿਚੋਲਾ ਕਹਿੰਦਾ ਭਾਈ ਜੇ ਦੋਨੇ ਪਰਿਵਾਰਾਂ ਦੀ ਇੱਜ਼ਤ ਦੀ ਗੱਲ ਆ, ਜੇ ਆਪਾਂ ਕੁਝ ਕੋਈ ਹੱਲ ਹੁੰਦਾ ਤਾਂ ਕਰਕੇ ਦੱਸੋ। ਉੱਥੋਂ ਕੁੜੀ ਵਾਲਿਆਂ ਦੇ ਘਰ ਦੇ ਵਿੱਚ ਵੀ ਭਾਈ ਨੌ ਦਸ ਵਜੇ ਪਏ, ਪੰਚਾਇਤ ਭਰੀ ਪੰਚਾਇਤ ਵੀ, ਪਿੰਡ ਦਾ ਮੈਂਬਰ ਸਰਪੰਚ ਵੀ ਬੈਠੇ।
ਕੀ ਗੱਲ ਭਾਈ, ਕੁੜੀ ਦੀ ਇੱਕ ਛੋਟੀ ਭੈਣ ਸੀ ਸੋਲਾਂ ਸਾਲਾਂ ਦੀ। ਕਹਿੰਦੇ ਵੀ ਐਂ ਕਰਦੇ ਆ, ਮੁੰਡੇ ਵਾਲਿਆਂ ਵੱਲੋਂ ਕਿਹਾ ਗਿਆ, ਕਹਿੰਦੇ ਵੀ ਤੁਸੀਂ ਛੋਟੀ ਕੁੜੀ ਦੇ ਆਨੰਦ ਦੇ ਦਿਓ। ਮੁੰਡੇ ਵਾ- ਕੁੜੀ ਵਾਲੇ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਗਾ, ਕੁੜੀ ਦੀ ਉਮਰ ਘੱਟ ਆ। ਵਿਚੋਲਾ ਵੀ ਕਹਿੰਦਾ ਵੀ ਉਮਰ ਘੱਟ ਆ। ਚਲੋ ਸਿਆਣੇ ਬੰਦੇ ਵਿੱਚ ਪੈ ਕੇ ਭਾਈ ਕਹਿੰਦੇ ਵੀ ਐਂ ਕਰਦੇ ਆ, ਆਪਾਂ ਇੱਕ ਵਾਰ ਆਨੰਦ ਕਾਰਜ ਕਰਾ ਲੈਂਦੇ ਆ ਤੇ ਉਸ ਤੋਂ ਬਾਅਦ ਕੀ ਕਰਦੇ ਆ, ਦੋ ਚਾਰ ਸਾਲਾਂ ਬਾਅਦ ਜਦੋਂ ਉਮਰ ਪੂਰੀ ਹੋ ਗਈ, ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਕੁੜੀ ਨੂੰ ਫੇਰ ਲੈ ਜਾਣਾ। ਭਾਈ ਕੁੜੀ ਕਿਉਂ ਮੰਨੇ, ਕੁੜੀ ਰੋਵੇ ਤੇ ਰੋਵੇ। ਕਹਿੰਦੇ ਮੇਰਾ ਬਾਪੂ ਕਹਿੰਦਾ, ਕੁੜੀ ਦਾ ਇੱਕ ਸੱਚ ਤੁਹਾਨੂੰ ਦੱਸਣਾ ਭੁੱਲ ਗਏ, ਕੁੜੀ ਦਾ ਬਾਪੂ ਨਹੀਂ ਹੁੰਦਾ ਸੀ। ਕੁੜੀ ਕਹਿੰਦੀ ਮੇਰਾ ਬਾਪੂ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਪੜ੍ਹਾਊਂਗਾ ਲਿਖਾਊਂਗਾ, ਕਹਿੰਦਾ ਵੀ ਜੇ ਮੇਰਾ ਬਾਪੂ ਹੁੰਦਾ ਜਿਉਂਦਾ ਅੱਜ ਤੁਸੀਂ ਮੈਨੂੰ ਧੱਕੇ ਨਾਲ ਵਿਆਹ ਦਿੰਦੇ। ਕੁੜੀ ਦੀ ਮਾਂ ਨੇ ਭਾਈ ਕੁੜੀ ਦੇ ਪੈਰਾਂ 'ਚ ਚੁੰਨੀ ਧਰਤੀ, ਕਹਿੰਦਾ ਕਹਿੰਦੀ ਧੀਏ ਕੀ ਕੌਣ ਛੋਟੀ ਉਮਰ 'ਚ ਵਿਆਹੁੰਦਾ ਹੁੰਦਾ, ਪਰ ਜੇ ਤੇਰੀ ਵੱਡੀ ਭੈਣ ਘਰ ਛੱਡ ਕੇ ਨਾ ਕਿਸੇ ਨਾਲ ਨਿਕਲਦੀ ਨਾ ਤਾਂ ਸ਼ਾਇਦ ਅੱਜ ਆਹ ਦਿਨ ਨਾ ਦੇਖਣਾ ਪੈਂਦਾ। ਮੈਂ ਤੇਰੀ ਮਿੰਨਤਾਂ ਕਰਦੀ ਹਾਂ, ਧੀ ਬਣ ਕੇ ਮੇਰੀ ਅੱਜ ਰੱਖ ਦੇ, ਸਾਰੀ ਉਮਰ ਤੇਰੇ ਤੇ ਮਾਣ ਕਰੂੰਗੀ। ਸਾਰੀ ਪੰਚਾਇਤ ਨੇ ਭਾਈ ਦਿਲਾਸੇ ਦਿੱਤੇ ਨਾ, ਬਹੁਤ ਸਮਝਾਇਆ। ਚਲੋ ਕੁੜੀ ਚੰਗੀ ਸਮਝਦਾਰ ਸੀ, ਰੋਂਦੀ ਰੋਂਦੀ ਮੰਨ ਗਈ। ਕੁੜੀ ਕਹਿੰਦੀ ਭਾਈ ਚਲੋ ਇੱਕ ਵਾਰ ਮੈਂ ਆਨੰਦ ਕਾਰਜ ਕਰਾ ਦਿੰਦੀ ਹਾਂ, ਸੋਡੀ ਰੱਖ ਦਿੰਦੀ ਹਾਂ, ਬਾਅਦ ਜਦੋਂ ਮੇਰੇ ਅਠਾਰਾਂ ਸਾਲ ਤੋਂ ਪਲੱਸ ਹੋ ਗਈ ਮੈਂ ਉਸ ਤੋਂ ਬਾਅਦ ਉਸ ਘਰ ਦੇ ਵਿੱਚ ਜਾਊਂਗੀ। ਚਲੋ ਭਾਈ ਕਹਿੰਦੇ ਦੋਨੇ ਪਰਿਵਾਰਾਂ ਨੂੰ ਸਹਿਮਤੀ ਹੋ ਜਾਂਦੀ ਆ। ਕੁੜੀ ਨੂੰ ਉਸੇ ਗੱਡੀ ਦੇ ਵਿੱਚ ਬਿਠਾ ਕੇ ਇੱਕ ਵਾਰ ਰਾਤੇ ਰਾਤ ਮੁੰਡੇ ਵਾਲਿਆਂ ਘਰ ਲਿਆਉਂਦੇ ਆ। ਮੁੰਡੇ ਨਾਲ ਰਾਤੇ ਰਾਤ ਮਿਲਾ ਦਿੰਦੇ ਆ, ਗੱਲਬਾਤ ਦੱਸ ਦਿੰਦੇ ਵੀ ਆਹ ਗੱਲ ਆ, ਕੇਰਾਂ ਦਾ ਮੁੰਡਾ ਹੀ ਵਾਪਰ ਜਾਂਦਾ ਵਿਚਾਰਾ। ਚਲੋ ਕੁੱਲ ਮਿਲਾ ਕੇ ਫਿਰ ਕੀ ਕਹਿੰਦੇ ਵੀ ਹੱਲ ਵੀ ਕੋਈ ਨਹੀਂ ਸੀ ਮੁੰਡੇ ਕੋਲੇ ਵੀ। ਉਹ ਕਹਿੰਦਾ ਵੀ ਚਲੋ ਠੀਕ ਹੈ, ਮੇਰੀ ਰੱਖ ਦਿਓ, ਜਿਵੇਂ ਮਰਜ਼ੀ ਰੱਖ ਦਿਓ, ਮੈਂ ਵੀ ਮੇਰੇ ਯਾਰਾਂ ਦੋਸਤਾਂ ਨੂੰ ਕਹੀ ਬੈਠਾ ਨਾ, ਮੈਂ ਤਾਂ ਵੀ ਨਹੀਂ ਤਾਂ ਕੰਮ ਗਲਤ ਹੋ ਜੂ, ਮੇਰੇ ਤਾਂ ਬੇਇੱਜ਼ਤੀ ਬਾਹਲੀ ਹੋਊਗੀ, ਮੈਂ ਤਾਂ ਕੁਝ ਖਾ ਕੇ ਮਰ ਜਾਊਂ। ਦੋਨੇ ਪਰਿਵਾਰਾਂ ਦੀ ਇੱਜ਼ਤ ਰੱਖਣ ਵਾਸਤੇ ਵਿਚੋਲੇ ਨੇ ਭਾਈ ਇੱਕ ਜ- ਆਪਣੇ ਤੇ ਰਿਸਕ ਲੈ ਲਿਆ, ਨਾਬਾਲਗ ਕੁੜੀ ਦਾ ਰਿਸ਼ਤਾ ਕਰਾਉਣ ਵਾਸਤੇ ਤਿਆਰ ਹੋ ਗਿਆ। ਚਲੋ ਇੱਕ ਦਿਨ ਵਿਚਾਲੇ ਸੰਨ 'ਚ ਰਹਿੰਦਾ ਸੀ, ਦੂਜੇ ਦਿਨ ਭਾਈ ਪਾਰਲਰ ਪੁੱਲਰ ਜਾਏ, ਸਾਰਾ ਕੁਛ ਹੋ ਗਿਆ। ਗੁਰੂ ਘਰ ਦੇ ਵਿੱਚ ਵੀ ਚਲੋ ਹਨਾ ਬਾਬੇ ਨੇ ਵੀ ਗੱਲ ਗੁੱਲ ਕਰ ਲਈ ਹਨਾ ਸਾਰਾ ਕੁਛ। ਐਨ ਮੌਕੇ ਤੇ ਜਦੋਂ ਆਨੰਦ ਕਾਰਜ ਦੀ ਰਸਮ ਸ਼ੁਰੂ ਹੋਣ ਦੀ ਤਿਆਰੀ ਸੀ, ਇੱਕ ਘੰਟਾ ਪਹਿਲਾਂ ਵਿਚੋਲੇ ਕੋਲੇ ਫੋਨ ਆ ਜਾਂਦਾ। ਕੀ ਗੱਲ, ਕੀ ਕਾਲ ਆਉਂਦੀ ਆ? ਕਹਿੰਦੇ ਭਾਈ ਕਿਸੇ ਨੇ ਕੰਪਲੇਂਟ ਕਰਤੀ, ਤੁਸੀਂ ਬਾਲ ਛੋਟੀ ਉਮਰ ਦੀ ਗੁੜੀਆ ਦਾ ਵਿਆਹ ਕਰ ਰਹੇ ਹੋ, ਵੀ ਚਾਈਲਡ ਵਿਭਾਗ ਵਾਲਿਆਂ ਵੱਲੋਂ ਤੁਹਾਨੂੰ ਸ- ਥਾਣੇ ਦੇ ਵਿੱਚ ਬੁਲਾਇਆ ਗਿਆ। ਪੈ ਜਾਂਦੀ ਆ ਭਾਜੜ ਭਾਈ, ਫਿਰ ਵਿਚੋਲੇ ਤੇ ਫੇਰ ਆ ਜਾਂਦੀ ਹੈ ਗੱਲ। ਕਹਿੰਦੇ ਹੁਣ ਇੱਕ ਘੰਟੇ ਦੇ ਵਿੱਚ ਵਿੱਚ ਪਹੁੰਚ। ਵਿਚੋਲਾ ਦੋ ਚਾਰ ਜਣੇ ਮੋਹਤਬਰ ਬੰਦੇ ਭਾਈ ਹੋਰ ਜਾਂਦੇ ਆ, ਜਾ ਕੇ ਥਾਣੇ 'ਚ ਜਾਂਦੇ ਆ। ਤੇ ਜਿਹੜੀ ਭਾਈ ਕੁੜੀ ਪਹਿਲਾਂ ਵਾਲੀ ਹੁੰਦੀ ਆ ਭੱਜੀ ਹੋਈ, ਉਹ ਵੀ ਥਾਣੇ 'ਚ ਆ ਕੇ ਕਹਿੰਦੀ ਮੇਰੀ ਛੋਟੀ ਭੈਣ ਦਾ ਰਿਸ਼ਤਾ ਕਰਦੇ ਇਹ ਧੱਕੇ ਨਾਲ। ਪੁਲਿਸ ਵੱਲੋਂ ਭਾਈ ਵਿਚੋਲੇ ਦਾ ਬਹੁਤ ਜਲੂਸ ਕੱਢਿਆ ਜਾਂਦਾ। ਕਹਿੰਦਾ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਸੱਤ ਸਾਲ ਦੀ ਸਜ਼ਾ ਹੋਊਗੀ, ਤੁਹਾਨੂੰ ਬਲਾਤਕਾਰ ਦੀ ਸਜ਼ਾ ਹੋ ਸਕਦੀ ਹੈ, ਵੀ ਤੁਸੀਂ ਧੱਕੇ ਨਾਲ ਵਿਆਹ ਕਰਨਾ। ਵਿਚੋਲਾ ਕਹਿੰਦਾ ਵੀ ਦੇਖੋ ਜੀ, ਮੇਰੀ ਗੱਲ ਸੁਣੋ ਜਨਾਬ, ਮੇਰੀ ਕੋਈ ਗਲਤੀ ਨਹੀਂ, ਮੈਨੂੰ ਕਾਸੇ ਦਾ ਲਾਲਚ ਨਹੀਂ, ਤੁਸੀਂ ਮੈਨੂੰ ਦੋਨੇ ਧਿਰਾਵਾਂ ਤੋਂ ਦੱਸੋ ਵੀ ਮੈਂ ਕੋਈ ਪੈਸਾ ਲੈਤਾ, ਕੋਈ ਕੁਛ ਕਰਨਾ। ਮੈਂ ਤਾਂ ਸਿਰਫ ਇੱਕ ਜਜ਼ਬਾਤਾਂ ਦੇ ਘੇਰੇ ਵਿੱਚ ਘੇਰਿਆ ਗਿਆ ਸੀ। ਮੇਰਾ ਮਕਸਦ ਇਹ ਸੀ ਵੀ ਦੋਨੇ ਪਰਿਵਾਰਾਂ ਦੀ ਇੱਜ਼ਤ ਰਹਿ ਜੂਗੀ। ਕੁੜੀ ਵਾਲੇ ਕਹਿੰਦੇ ਵੀ ਅਸੀਂ ਮਰਦੇ ਹਾਂ, ਮੁੰਡੇ ਵਾਲੇ ਕਹਿੰਦੇ ਵੀ ਸ- ਜੇ ਅਸੀਂ ਬਰਾਤ ਲੈ ਕੇ ਨਾ ਗਏ ਤਾਂ ਅਸੀਂ ਕੁਝ ਖਾ ਕੇ ਮਰ ਜਾਵਾਂਗੇ। ਹੁਣ ਤੁਸੀਂ ਮੈਨੂੰ ਕਸੂਰ ਦੱਸੋ ਕੀ ਆ। ਚਲੋ ਭਾਈ, ਕੁੱਲ ਮਿਲਾ ਕੇ ਮੁਲਾਜ਼ਮ ਵੀ ਸਮਝਦਾਰ ਸੀ, ਉਹਨਾਂ ਨੇ ਕਿਹਾ ਵੀ ਚਲ ਐਂ ਕਰ ਕਾਕੇ, ਵਿਚੋਲੇ ਨੂੰ ਕਿਹਾ ਵੀ ਘੰਟੇ ਦੇ ਵਿੱਚ ਵਿੱਚ ਕੁੜੀ ਪਹੁੰਚਦੀ ਕਰ ਦੇ, ਅਸੀਂ ਕੁਛ ਨਹੀਂ ਲਿਖ ਕੇ ਲਿਆਂਦੇ। ਚਲੋ ਵਿਚੋਲਾ ਕਹਿੰਦਾ ਠੀਕ ਹੈ ਜੀ, ਮੈਂ ਘੰਟੇ ਦੇ ਵਿੱਚ ਵਿੱਚ ਕੁੜੀ ਪਹੁੰਚਦੀ ਕਰ ਦਿੰਦਾ ਗਾ। ਤੇ ਦੂਜੀ ਕੁੜੀ ਬਾਰੇ ਪੁੱਛਿਆ ਵੀ ਤੁਸੀਂ ਕੀ ਕਰਨਾ, ਕੁੜੀ ਦੀ ਮਾਂ ਨੇ ਭਾਈ ਸਾਫ਼ ਜਵਾਬ ਦਿੱਤਾ, ਕਹਿੰਦੀ ਵੀ ਮੈਂ ਬੇਦਖਲ ਲਿਖਾਤੀ, ਮੇਰੇ ਵੱਲੋਂ ਇਹ ਮਰੀ ਆ, ਨਾ ਮੈਂ ਅੱਜ ਘਰੇ ਵੜਾਂ ਨਾ ਕੱਲ੍ਹ ਵੜਾਂ। ਚਲੋ ਵਿਚੋਲਾ ਵਾਪਸ ਆਇਆ ਭਾਈ ਪੈਲਸ ਦੇ ਵਿੱਚ, ਪੈਲਸ ਵਾਲਾ ਜਾ ਕੇ ਕੁੜੀ ਨਾਲ ਮੁੰਡਿਆਂ ਨੂੰ ਕਹਿਣ ਲੱਗਾ ਕੁੜੀ ਵਾਪਸ ਕਰੋ। ਮੁੰਡਿਆਂ ਨੇ ਭਾਈ ਕੀ ਕੀਤਾ, ਕੁੜੀ ਲੁਕੋਤੀ। ਪੈਲਸ ਫੇਰ ਜਲੂਸ ਨਿਕਲ ਗਿਆ ਪੂਰਾ। ਕੁੜੀ ਵਾਲੇ ਕਹਿੰਦੇ ਆ, ਮੁੰਡੇ ਵਾਲੇ ਕਹਿੰਦੇ ਅਸੀਂ ਤਾਂ ਕੁੜੀ ਦਿੰਦੇ ਨਹੀਂ ਹੈਗੇ। ਕਹਿੰਦੇ ਵਿਚੋਲੇ ਨੂੰ ਕਹਿੰਦੇ ਤੂੰ ਧੋਖਾ ਕੀਤਾ ਸਾਡੇ ਨਾਲ, ਪਹਿਲਾਂ ਤਾਂ ਕੁੜੀ ਭਜਾਤੀ, ਹੁਣ ਮੌਕੇ ਤੇ ਆਨੰਦ ਕਾਰਜ ਨਹੀਂ ਕਰਨ ਦਿੰਦਾ, ਤੂੰ ਸਾਡੇ ਨਾਲ ਧੋਖਾ ਕੀਤਾ। ਕਾਫੀ ਜਲੂਸ, ਜੁੱਤੀਆਂ ਪਈਆਂ ਬਾਈ ਵਿਚੋਲੇ। ਵਿਚੋਲਾ ਵਿੱਚ ਵਿਚਾਲੇ ਫਸਿਆ। ਪੁਲਿਸ ਕਹਿੰਦੀ ਘੰਟੇ ਦੇ ਵਿੱਚ ਕੁੜੀ ਪਹੁੰਚਾ, ਨਹੀਂ ਤਾਂ ਤੇਰੇ ਤੇ ਐਫ ਆਈ ਆਰ ਹੋਊਗੀ। ਤੇ ਮੁੰਡੇ ਵਾਲੇ ਕਹਿੰਦੇ ਵੀ ਅਸੀਂ ਕੁੜੀ ਨਹੀਂ ਦਿੰਦੇ। ਵਿਚੋਲਾ ਵਿੱਚ ਵਿਚਾਲੇ ਫਸ ਗਿਆ, ਕਰੇ ਤਾਂ ਕਰੇ ਕੀ। ਫਿਰ ਉੱਥੇ ਚੱਲ ਕਹਿੰਦੇ ਵੀ ਲਿਵਿੰਗ ਰਿਲੇਸ਼ਨ ਦਾ ਸਰਟੀਫਿਕੇਟ ਬਣਾਇਆ ਜਾਂਦਾ ਵੀ ਕੁੜੀ ਮੁੰਡਾ ਅਠਾਰਾਂ ਸਾਲ ਦੀ ਉਮਰ ਤੱਕ ਵੀ ਇੱਕ ਦੋਸਤ ਬਣ ਕੇ ਰਹਿਣਗੇ, ਦੋਸਤ ਬਣ ਕੇ ਰਹਿਣਗੇ। ਚਲੋ ਉਹ ਵੀ ਬਣਾਇਆ ਗਿਆ। ਚਲ ਮਹੀਨਾ ਦੋ ਮਹੀਨੇ ਭਾਈ ਰਹੀ ਕੁੜੀ, ਉਸ ਤੋਂ ਬਾਅਦ ਉਹਨਾਂ ਦੇ ਚਲੋ ਫੈਮਿਲੀ ਪ੍ਰੋਬਲਮ ਆਉਣ ਲੱਗ ਗਈ, ਕਿੰਤੂ ਬੇਨਤੂ ਹੋਣ ਲੱਗ ਗਿਆ। ਕੁੜੀ ਕਹਿੰਦੀ ਵੀ ਮੈਂ ਤਾਂ ਰਹਿਣਾ ਨਹੀਂ। ਕੁੱਲ ਮਿਲਾ ਕੇ ਕੁੜੀ ਵਾਪਸ ਘਰੇ ਆ ਗਈ, ਰਾਜੀਨਾਮਾ ਹੋ ਗਿਆ ਤੇ ਵਿਚੋਲੇ ਦਾ ਬਹੁਤ ਜਲੂਸ ਕੱਢਿਆ ਗਿਆ। ਤੇ ਦੋਸਤੋ, ਹੁਣ ਤੁਸੀਂ ਇਹ ਗੱਲ ਦੱਸੋ ਵੀ ਉਹਦੇ ਵਿੱਚ ਕਸੂਰਵਾਰ ਕੌਣ ਸੀ? ਵਿਚੋਲਾ ਸੀ ਜਾਂ ਕੁੜੀ ਵਾਲੇ ਜਾਂ ਮੁੰਡੇ ਵਾਲੇ ਜਾਂ ਫਿਰ ਉਹ ਜਿਹੜੀ ਭੱਜੀ ਹੋਈ ਕੁੜੀ ਉਹ ਸੀ? ਕਸੂਰਵਾਰ ਕੌਣ ਸੀ? ਸਾਰੇ ਕਮੈਂਟ ਕਰਕੇ ਦੱਸੋ। ਠੀਕ ਆ, ਕਿੱਦਾਂ ਲੱਗੇ ਦੋਸਤੋ ਅੱਜ ਦੀ ਇੱਕ ਸੱਚੀ ਕਹਾਣੀ? ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।